ਸੰਗਤ ਜੀ, ਸਿਆਣੇ ਕਹਿੰਦੇ ਵੀ ਆਪਣੀ ਜ਼ਿੰਦਗੀ ਦੀਆਂ, ਆਪਣੇ ਘਰ ਪਰਿਵਾਰ ਦੀਆਂ, ਆਪਣੇ ਕਾਰੋਬਾਰ ਦੀਆਂ ਇਹ ਕੁਝ ਗੱਲਾਂ ਹਮੇਸ਼ਾ ਆਪਣੇ ਤੱਕ ਸੀਮਤ ਰੱਖੋ, ਕਿਉਂਕਿ ਇਹ ਗੱਲਾਂ ਬਾਹਰ ਦੇ ਲੋਕਾਂ ਦੇ ਨਾਲ ਕਰਨ ਦੇ ਨਾਲ ਸਾਡੇ ਤੇ ਸੰਕਟ ਆ ਸਕਦਾ ਹੈ, ਸਾਡਾ ਨੁਕਸਾਨ ਹੋ ਸਕਦਾ ਹੈ। ਪਰ ਜਿੰਨਾ ਹੀ ਆਪਾਂ ਇਹਨਾਂ ਗੱਲਾਂ ਨੂੰ ਆਪਣੇ ਤੱਕ ਸੀਮਤ ਰੱਖਦੇ ਹਾਂ, ਗੁਪਤ ਰੱਖਦੇ ਹਾਂ, ਉਨਾ ਹੀ ਕਹਿੰਦੇ ਸਾਡੇ ਘਰ ਪਰਿਵਾਰ, ਸਾਡੇ ਕਾਰੋਬਾਰ ਦੇ ਵਿੱਚ ਵਾਧਾ ਹੁੰਦਾ ਹੈ, ਸਾਨੂੰ ਤਰੱਕੀ ਮਿਲਦੀ ਆ। ਤਾਂ ਫਿਰ ਇਹ ਕਿਹੜੀਆਂ ਗੱਲਾਂ ਨੇ, ਇਹਨਾਂ ਨੂੰ ਆਪਾਂ ਇੱਕ ਕਹਾਣੀ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਦਾਂ ਹੀ ਕਹਿੰਦੇ ਨਾ, ਇੱਕ ਨਗਰ ਦੇ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਹ ਵਪਾਰੀ ਦੇ ਵਪਾਰ ਕਰਨ ਦਾ ਆਪਣਾ ਹੀ ਇੱਕ ਤਰੀਕਾ ਸੀ। ਉਹ ਆਪਣੇ ਨਗਰ ਦੇ ਬਾਕੀ ਵਪਾਰੀਆਂ ਦੇ ਨਾਲੋਂ ਬਹੁਤ ਘੱਟ ਰੇਟਾਂ 'ਤੇ ਚੀਜ਼ਾਂ ਵੇਚਦਾ। ਇਸੇ ਕਰਕੇ ਉਹਦੇ ਵਪਾਰ ਦਾ ਕੰਮ ਧੰਦਾ ਬਹੁਤ ਜ਼ਿਆਦਾ ਵੱਧ ਗਿਆ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲਦੀ ਗਈ। ਕਹਿੰਦੇ ਥੋੜ੍ਹੇ ਹੀ ਸਮੇਂ ਦੇ ਵਿੱਚ ਉਹ ਆਪਣੇ ਨਗਰ ਦਾ ਸਭ ਤੋਂ ਅਮੀਰ ਵਪਾਰੀ ਬਣ ਗਿਆ। ਕਹਿੰਦੇ ਉਹ ਵਪਾਰੀ ਆਪਣੀ ਪਤਨੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਇਸ ਕਰਕੇ ਨਾ ਜਦੋਂ ਵੀ ਉਹਨੂੰ ਉਹਦੇ ਕਾਰੋਬਾਰ ਦੇ ਵਿੱਚ ਮੁਨਾਫਾ ਹੁੰਦਾ ਤਾਂ ਉਹ ਆਪਣੀ ਪਤਨੀ ਦੇ ਲਈ ਗਹਿਣੇ, ਨਵੇਂ-ਨਵੇਂ ਕੱਪੜੇ ਲੈ ਕੇ ਜਾਂਦਾ। ਪਤਨੀ ਵੀ ਆਪਣੇ ਪਤੀ ਦਾ ਬਹੁਤ ਆਦਰ ਸਤਿਕਾਰ ਕਰਦੀ ਸੀ। ਕਹਿੰਦੇ ਉਹਨਾਂ ਦੋਵੇਂ ਪਤੀ ਪਤਨੀ ਧਾਰਮਿਕ ਖਿਆਲਾਂ ਵਾਲੇ ਸੀ ਅਤੇ ਇਸ ਗੱਲ ਨੂੰ ਸਮਝਦੇ ਸੀ ਕਿ ਜਦੋਂ ਆਪਾਂ ਕਿਸੇ ਲੋੜਵੰਦ ਦੀ ਜਾਂ ਕਿਸੇ ਸਾਧੂ ਸੰਤ ਦੀ ਸੇਵਾ ਕਰਦੇ ਹਾਂ ਤਾਂ ਸਾਡੇ ਪੁੰਨ ਬਣਦੇ ਆ। ਇਸ ਕਰਕੇ ਕਹਿੰਦੇ ਉਹ ਘਰ ਆਏ ਹਰੇਕ ਲੋੜਵੰਦ ਜ਼ਰੂਰਤਮੰਦ ਦੀ ਆਪਣੇ ਹੱਥੀਂ ਸੇਵਾ ਕਰਿਆ ਕਰਦੇ। ਇੱਕ ਫਕੀਰ ਹਰ ਰੋਜ਼ ਉਹਨਾਂ ਦੇ ਘਰ ਆਉਂਦਾ ਸੀ, ਜਿਸ ਨੂੰ ਉਹ ਦੋਵੇਂ ਪਤੀ ਪਤਨੀ ਆਪਣੇ ਹੱਥੀਂ ਹੀ ਭੋਜਨ ਪ੍ਰਸ਼ਾਦਾ ਛਕਾਉਂਦੇ। ਜੋ ਵੀ ਉਹਦੀ ਜ਼ਰੂਰਤ ਦਾ ਸਮਾਨ ਹੁੰਦਾ, ਲੀੜਾ ਕੱਪੜਾ ਜਾਂ ਕੁਝ ਵੀ ਉਹਨੂੰ ਚਾਹੀਦਾ ਹੁੰਦਾ ਤਾਂ ਉਸ ਫਕੀਰ ਨੂੰ ਦਿੰਦੇ। ਕਹਿੰਦੇ ਫਕੀਰ ਵੀ ਬਦਲੇ ਦੇ ਵਿੱਚ ਉਹਨਾਂ ਨੂੰ ਬਹੁਤ ਦੁਆਵਾਂ ਅਸੀਸਾਂ ਦੇ ਕੇ ਜਾਂਦਾ ਅਤੇ ਕਈ ਵਾਰ ਬਹੁਤ ਗਿਆਨ ਦੀਆਂ ਗੱਲਾਂ ਸਮਝਾ ਕੇ ਜਾਂਦਾ। ਕਹਿੰਦੇ ਇੱਦਾਂ ਹੀ ਸਮਾਂ ਬੀਤਦਾ ਗਿਆ। ਉਹ ਵਪਾਰੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਗਿਆ। ਇੱਕ ਦਿਨ ਵਪਾਰੀ ਨੂੰ ਆਪਣੇ ਵਪਾਰ ਦੇ ਵਿੱਚ ਬਹੁਤ ਵਾਧਾ ਹੋਇਆ, ਬੜਾ ਮੁਨਾਫਾ ਹੋਇਆ, ਤਾਂ ਹਮੇਸ਼ਾ ਦੀ ਤਰ੍ਹਾਂ ਉਹ ਆਪਣੀ ਪਤਨੀ ਦੇ ਲਈ ਕੁਝ ਗਹਿਣੇ, ਕੁਝ ਨਵੇਂ ਕੱਪੜੇ ਖਰੀਦ ਕੇ ਆਪਣੇ ਘਰ ਨੂੰ ਗਿਆ। ਜਾ ਕੇ ਆਪਣੀ ਪਤਨੀ ਨੂੰ ਉਹ ਗਹਿਣੇ, ਉਹ ਕੱਪੜੇ ਦਿੱਤੇ ਅਤੇ ਨਾਲ ਹੀ ਪੈਸਿਆਂ ਦਾ ਭਰਿਆ ਬੈਗ ਦਿੱਤਾ। ਤੇ ਕਹਿੰਦੇ ਉਸ ਦਿਨ ਪਤਨੀ ਨੇ ਅਚਾਨਕ ਹੀ ਪੁੱਛ ਲਿਆ ਕਿ ਤੁਸੀਂ ਇੰਨਾ ਪੈਸਾ ਕਿਵੇਂ ਕਮਾ ਲੈਂਦੇ ਹੋ? ਤਾਂ ਕਹਿੰਦੇ ਉਸ ਦਿਨ ਉਹ ਵਪਾਰੀ ਬੜਾ ਖੁਸ਼ ਸੀ, ਇਸ ਕਰਕੇ ਉਹਨੇ ਆਪਣੀ ਤਰੱਕੀ, ਆਪਣੀ kamyabi ਦਾ ਰਾਜ਼ ਆਪਣੀ ਪਤਨੀ ਨੂੰ ਦੱਸ ਦਿੱਤਾ ਕਿ ਭਾਗਵਾਨੇ, ਮੈਂ ਫਲਾਣੀ ਜਗ੍ਹਾ ਤੋਂ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਚੀਜ਼ਾਂ ਖਰੀਦ ਕੇ ਲੈ ਕੇ ਆਉਂਦਾ ਹਾਂ ਅਤੇ ਇੱਥੇ ਆ ਕੇ ਇਹਨਾਂ ਵਪਾਰੀਆਂ ਦੇ ਨਾਲੋਂ ਅੱਧ ਰੇਟ ਤੇ ਵੇਚ ਕੇ ਵੀ ਮੈਨੂੰ ਬਹੁਤ ਜ਼ਿਆਦਾ ਮੁਨਾਫਾ ਮਿਲ ਜਾਂਦਾ ਹੈ। ਕਹਿੰਦੇ ਉਹਨੇ ਸਾਰੀ ਗੱਲਬਾਤ ਆਪਣੀ ਪਤਨੀ ਨੂੰ ਦੱਸ ਦਿੱਤੀ ਕਿ ਮੈਂ ਕਿੱਥੋਂ ਚੀਜ਼ਾਂ ਖਰੀਦਦਾ ਹਾਂ, ਕਿੱਥੇ ਆ ਕੇ ਵੇਚਦਾ ਹਾਂ। ਕਹਿੰਦੇ ਬਸ ਉਸ ਦਿਨ ਤੋਂ ਬਾਅਦ ਪਤਨੀ ਨੇ ਇਹ ਸਾਰੀਆਂ ਗੱਲਾਂ ਆਪਣੀਆਂ ਸਖੀਆਂ ਸਹੇਲੀਆਂ ਨੂੰ ਦੱਸਣੀਆਂ ਸ਼ੁਰੂ ਕਰ ਦਿੱਤੀਆਂ ਕਿ ਮੇਰਾ ਪਤੀ ਕਿੰਨਾ ਸਮਝਦਾਰ ਆ, ਪਤੀ ਕਿੰਨਾ ਕਾਮਯਾਬ ਵਪਾਰੀ ਆ। ਕਹਿੰਦੇ ਇਹਨੇ ਸਾਰੀ ਗੱਲ ਆਪਣੀਆਂ ਸਖੀਆਂ ਸਹੇਲੀਆਂ ਨੂੰ ਦੱਸ ਦੇਣੀ ਕਿ ਕਿੱਥੋਂ ਚੀਜ਼ ਲੈ ਕੇ ਆਉਂਦਾ ਹੈ, ਕਿੱਥੇ ਵੇਚਦਾ ਹੈ। ਕਹਿੰਦੇ ਭੋਲੇ ਭਾਅ ਸਭ ਕੁਝ ਦੱਸ ਬੈਠੀ ਤੇ ਨਤੀਜਾ ਕੀ ਨਿਕਲਿਆ ਕਿ ਇਸੇ ਹੀ ਨਗਰ ਦੇ ਬਹੁਤ ਸਾਰੇ ਲੋਕਾਂ ਨੇ ਉਸੇ ਹੀ ਥਾਂ ਤੋਂ ਘੱਟ ਰੇਟ ਤੇ ਚੀਜ਼ਾਂ ਲਿਆ ਕੇ ਨਗਰ ਦੇ ਵਿੱਚ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਇਹ ਵਪਾਰੀ ਨੂੰ ਹੁਣ ਦਿਨੋਂ ਦਿਨ ਘਾਟਾ ਪੈ ਰਿਹਾ ਸੀ। ਇਹ ਬਹੁਤ ਪਰੇਸ਼ਾਨ ਸੀ ਕਿ ਇਹਨਾਂ ਲੋਕਾਂ ਨੂੰ ਉਸ ਥਾਂ ਦਾ ਕਿੰਜ ਪਤਾ ਲੱਗਾ ਜਿੱਥੋਂ ਮੈਂ ਚੀਜ਼ਾਂ ਲੈ ਕੇ ਆਉਣਾ ਹਾਂ। ਕਹਿੰਦੇ ਇੱਕ ਦਿਨ ਇਸੇ ਤਰ੍ਹਾਂ ਬੜਾ ਹੀ ਦੁਖੀ ਪਰੇਸ਼ਾਨ ਆਪਣੇ ਘਰ ਦੇ ਵਿੱਚ ਬੈਠਾ ਸੀ ਤਾਂ ਉਹ ਫਕੀਰ ਬਾਬਾ ਜੀ ਇਹਦੇ ਘਰ ਦੇ ਵਿੱਚ ਆਏ। ਉਹਨਾਂ ਨੇ ਇਹਦੀ ਉਦਾਸੀ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਕਹਿੰਦੇ ਵਪਾਰੀ ਨੇ ਸਾਰੀ ਗੱਲਬਾਤ ਦੱਸ ਦਿੱਤੀ ਕਿ ਬਾਬਾ ਜੀ, ਇਸ ਤਰ੍ਹਾਂ ਪਤਾ ਨਹੀਂ ਇਸ ਨਗਰ ਦੇ ਕੁਝ ਲੋਕਾਂ ਨੂੰ ਕਿੰਜ ਪਤਾ ਲੱਗ ਗਿਆ ਕਿ ਮੈਂ ਫਲਾਣੀ ਜਗ੍ਹਾ ਤੋਂ ਘੱਟ ਰੇਟ ਤੇ ਚੀਜ਼ਾਂ ਲੈ ਕੇ ਆਉਣਾ ਹਾਂ। ਉਹਨਾਂ ਨੇ ਵੀ ਮੇਰੇ ਵਾਲਾ ਹੀ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਕਰਕੇ ਹੁਣ ਮੇਰੇ ਵਪਾਰ ਦੇ ਵਿੱਚ ਮੈਨੂੰ ਬਹੁਤ ਘਾਟਾ ਪੈ ਰਿਹਾ ਹੈ, ਮੈਂ ਇਸ ਕਰਕੇ ਦੁਖੀ ਪਰੇਸ਼ਾਨ ਹਾਂ। ਤੇ ਕਹਿੰਦੇ ਉਹ ਫਕੀਰ ਬਾਬਾ ਜੀ ਨੇ ਕਿਹਾ ਵੀ ਭਾਈ, ਜੇਕਰ ਅੱਜ ਤੱਕ ਇਹਨਾਂ ਨੂੰ ਉਸ ਜਗ੍ਹਾ ਬਾਰੇ ਨਹੀਂ ਸੀ ਪਤਾ ਤਾਂ ਫਿਰ ਹੁਣ ਕਿੰਜ ਪਤਾ ਲੱਗਾ? ਜ਼ਰੂਰ ਤੂੰ ਹੀ ਕਿਸੇ ਨੂੰ ਦੱਸਿਆ ਹੋਵੇਗਾ। ਤਾਂ ਕਹਿੰਦੇ ਉਹ ਵਪਾਰੀ ਨੇ ਕਿਹਾ ਵੀ ਨਹੀਂ ਬਾਬਾ ਜੀ, ਮੈਂ ਤਾਂ ਕਦੇ ਵੀ ਆਪਣੇ ਵਪਾਰ ਬਾਰੇ ਕਿਸੇ ਦੇ ਨਾਲ ਗੱਲਬਾਤ ਨਹੀਂ ਕੀਤੀ। ਹਾਂ, ਇੱਕ ਦਿਨ ਆਪਣੀ ਪਤਨੀ ਦੇ ਨਾਲ ਜ਼ਰੂਰ ਗੱਲ ਕੀਤੀ ਸੀ। ਤਾਂ ਕਹਿੰਦੇ ਫਕੀਰ ਬਾਬਾ ਜੀ ਸਮਝ ਗਏ ਕਿ ਬਸ ਇਹਦੇ ਘਰੋਂ ਹੀ ਇਹ ਗੱਲ ਬਾਹਰ ਨਿਕਲੀ ਆ ਅਤੇ ਉਹ ਵੀ ਪਤਨੀ ਦੇ ਰਾਹੀਂ। ਕਹਿੰਦੇ ਉਹ ਫਕੀਰ ਬਾਬਾ ਜੀ ਨੇ ਵਪਾਰੀ ਨੂੰ ਸਮਝਾਉਂਦਿਆਂ ਹੋਇਆਂ ਕਿਹਾ ਕਿ ਪੁੱਤਰ, ਕੁਝ ਗੱਲਾਂ ਸਾਨੂੰ ਆਪਣੇ ਤੱਕ ਹੀ ਸੀਮਤ ਰੱਖਣੀਆਂ ਚਾਹੀਦੀਆਂ ਹੈ, ਆਪਣੇ ਸਕੇ ਸੰਬੰਧੀਆਂ ਨੂੰ ਵੀ ਨਹੀਂ ਦੱਸਣੀਆਂ ਚਾਹੀਦੀਆਂ, ਕਿਉਂਕਿ ਜਾਣੇ ਅਣਜਾਣੇ ਦੇ ਵਿੱਚ ਜਦੋਂ ਇਹ ਗੱਲਾਂ ਬਾਹਰ ਦੇ ਲੋਕਾਂ ਤੱਕ ਪਹੁੰਚਦੀਆਂ ਨੇ ਤਾਂ ਅਸੀਂ ਕਈ ਵਾਰ ਵੱਡੀ ਮੁਸੀਬਤ ਦੇ ਵਿੱਚ ਫਸ ਸਕਦੇ ਹਾਂ, ਸਾਨੂੰ ਘਾਟਾ ਪੈ ਸਕਦਾ ਹੈ। ਇਹ ਕਹਿ ਕੇ ਫਕੀਰ ਨੇ ਦੱਸਿਆ ਕਿ ਪੁੱਤਰ, ਕਈ ਵਾਰ ਆਪਣੇ ਘਰ ਪਰਿਵਾਰ, ਆਪਣੇ ਕਾਰੋਬਾਰ ਦੀਆਂ ਸਾਰੀਆਂ ਗੱਲਾਂ ਬਾਹਰ ਦੱਸਣ ਕਰਕੇ ਸਾਡੇ ਪਰਿਵਾਰ, ਸਾਡੇ ਬੱਚੇ, ਸਾਡੇ ਉੱਤੇ ਕੋਈ ਵੱਡਾ ਸੰਕਟ ਆ ਸਕਦਾ ਹੈ। ਉਹ ਫਕੀਰ ਜੀ ਨੇ ਉਹ ਵਪਾਰੀ ਨੂੰ ਇੱਕ ਪਿੰਡ ਦੀ ਕਹਾਣੀ ਦੱਸੀ, ਕਿਹਾ ਕਿ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਰਹਿੰਦਾ ਸੀ। ਉਹ ਗਰੀਬ ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦੇ ਛੋਟੇ-ਛੋਟੇ ਦੋ ਬੱਚੇ। ਕਹਿੰਦੇ ਉਹ ਮਨੁੱਖ ਸਾਰਾ ਦਿਨ ਕੰਮਕਾਰ ਕਰਦਾ ਸੀ, ਪਰ ਉਹਦੀ ਕਮਾਈ ਦੇ ਨਾਲ ਉਹਦੇ ਘਰ ਦੇ ਵਿੱਚ ਸਿਰਫ ਇੱਕ ਵੇਲੇ ਹੀ ਰੋਟੀ ਪੱਕਦੀ। ਜੇ ਸਵੇਰੇ ਰੋਟੀ ਖਾ ਲੈਣੀ ਤਾਂ ਸ਼ਾਮ ਦੀ ਰੋਟੀ ਦਾ ਫਿਕਰ ਹੁੰਦਾ, ਜੇ ਸ਼ਾਮ ਨੂੰ ਰੋਟੀ ਖਾਣੀ ਤਾਂ ਸਵੇਰ ਦੀ ਰੋਟੀ ਦਾ ਫਿਕਰ ਹੁੰਦਾ ਕਿ ਸਵੇਰੇ ਮਿਲੇਗੀ ਜਾਂ ਨਹੀਂ ਮਿਲੇਗੀ। ਇਸ ਕਰਕੇ ਪਤਨੀ ਅਕਸਰ ਹੀ ਆਪਣੇ ਪਤੀ ਦੇ ਨਾਲ ਲੜਾਈ ਝਗੜਾ ਕਰਦੀ ਰਹਿੰਦੀ ਕਿ ਇਸ ਤਰ੍ਹਾਂ ਆਪਣਾ ਗੁਜ਼ਾਰਾ ਕਿੰਜ ਚੱਲੇਗਾ, ਆਪਣੇ ਬੱਚੇ ਵੱਡੇ ਹੋ ਰਹੇ ਆ, ਇਹਨਾਂ ਦੀਆਂ ਲੋੜਾਂ ਜ਼ਰੂਰਤਾਂ ਵੱਧ ਰਹੀਆਂ ਨੇ, ਤੁਸੀਂ ਕੋਈ ਹੋਰ ਕੰਮ ਧੰਦਾ ਸ਼ੁਰੂ ਕਰ ਲਓ। ਜੇ ਆਪਣੇ ਪਿੰਡ ਦੇ ਵਿੱਚ ਤੁਹਾਨੂੰ ਚੰਗਾ ਕੰਮ ਨਹੀਂ ਮਿਲਦਾ ਤਾਂ ਤੁਸੀਂ ਬਾਹਰ ਜਾ ਕੇ ਨੌਕਰੀ ਕਰੋ। ਕਹਿੰਦੇ ਇੱਕ ਦਿਨ ਪਤਨੀ ਨੇ ਆਪਣੇ ਪਤੀ ਨੂੰ ਕਹਿ ਦਿੱਤਾ ਕਿ ਮੈਂ ਆਪਣੇ ਘਰ ਨੂੰ, ਆਪਣੇ ਬੱਚਿਆਂ ਨੂੰ ਸੰਭਾਲ ਲਵਾਂਗੀ, ਤੁਸੀਂ ਬਾਹਰ ਦੇ ਨਗਰ ਦੇ ਵਿੱਚ ਜਾ ਕੇ ਕੋਈ ਚੰਗਾ ਕੰਮ ਧੰਦਾ ਕਰਕੇ ਕਮਾਈ ਕਰਕੇ ਲੈ ਕੇ ਆਓ। ਕਹਿੰਦੇ ਉਸੇ ਹੀ ਦਿਨ ਉਹਦਾ ਪਤੀ ਬਾਹਰ ਦੇ ਨਗਰ ਦੇ ਵਿੱਚ ਕੰਮ ਦੀ ਤਲਾਸ਼ ਵਿੱਚ ਤੁਰ ਪਿਆ। ਕਹਿੰਦੇ ਜਿਸ ਨਗਰ ਦੇ ਵਿੱਚ ਉਹਨੇ ਜਾਣਾ ਸੀ ਉਹ ਰਸਤਾ ਜੰਗਲ ਦੇ ਰਾਹੀਂ ਜਾਂਦਾ ਸੀ। ਤਾਂ ਜੰਗਲ ਦੇ ਵਿੱਚ ਚਲਦਿਆਂ ਚਲਦਿਆਂ ਉਹ ਥੱਕ ਗਿਆ, ਤਾਂ ਇੱਕ ਦਰਖਤ ਦੇ ਹੇਠਾਂ ਬੈਠ ਕੇ ਆਰਾਮ ਕਰਨ ਲੱਗਾ। ਕਹਿੰਦੇ ਜਦੋਂ ਹੀ ਉਹ ਦਰਖਤ ਦੇ ਹੇਠਾਂ ਬੈਠਿਆ ਤਾਂ ਉਹਦਾ ਧਿਆਨ ਪਿਆ ਕਿ ਇੱਕ ਸੱਪ ਬੜੀ ਤੇਜ਼ੀ ਦੇ ਨਾਲ ਉਹ ਦਰਖਤ ਦੇ ਉੱਪਰ ਨੂੰ ਚੜ੍ਹ ਰਿਹਾ ਹੈ ਅਤੇ ਕੁਝ ਪੰਛੀਆਂ ਦੇ ਬੱਚਿਆਂ ਦੀਆਂ ਚੀਕਾਂ ਇਹਦੇ ਕੰਨਾਂ ਦੇ ਵਿੱਚ ਪਈਆਂ। ਕਹਿੰਦੇ ਇਹਨੇ ਉੱਠ ਕੇ ਦੇਖਿਆ ਤਾਂ ਉਹ ਸੱਪ ਤੋਤਾ ਅਤੇ ਮੈਣਾ ਦੇ ਬੱਚਿਆਂ ਵੱਲ ਵਧ ਰਿਹਾ ਸੀ। ਉਹ ਬੱਚੇ ਬੜੇ ਹੀ ਛੋਟੇ-ਛੋਟੇ ਸਨ। ਕਹਿੰਦੇ ਇਹ ਵਿਅਕਤੀ ਨੇ ਮਨ ਦੇ ਵਿੱਚ ਸੋਚਿਆ ਕਿ ਜੇਕਰ ਮੇਰੇ ਸਾਹਮਣੇ ਹੀ ਇਹ ਸੱਪ ਇਹਨਾਂ ਬੱਚਿਆਂ ਨੂੰ ਖਾ ਗਿਆ ਤਾਂ ਮੈਂ ਵੀ ਇਹਨਾਂ ਦੀ ਮੌਤ ਦਾ ਜ਼ਿੰਮੇਵਾਰ ਹੋਵਾਂਗਾ, ਮੈਂ ਇਹ ਪਾਪ ਆਪਣੇ ਸਿਰ ਤੇ ਨਹੀਂ ਲੈਣਾ ਚਾਹੁੰਦਾ। ਇਸ ਕਰਕੇ ਕਹਿੰਦੇ ਉਹਨੇ ਜਲਦੀ ਦੇ ਨਾਲ ਉਸ ਸੱਪ ਨੂੰ ਥੱਲੇ ਸੁੱਟ ਕੇ ਮਾਰ ਮੁਕਾਇਆ ਅਤੇ ਉਹ ਬੱਚਿਆਂ ਦੀ ਜਾਨ ਬਚਾ ਲਈ। ਕਹਿੰਦੇ ਉਹ ਬੱਚੇ ਮਨ ਹੀ ਮਨ ਦੇ ਵਿੱਚ ਬੜੇ ਖੁਸ਼ ਹੋਏ, ਦੁਆਵਾਂ ਅਸੀਸਾਂ ਦੇਣ ਲੱਗੇ ਕਿ ਇਹ ਫਰਿਸ਼ਤਾ ਬਣ ਕੇ ਸਾਡੇ ਕੋਲ ਆਇਆ, ਸਾਡੀ ਜਾਨ ਬਚਾ ਲਈ। ਕਹਿੰਦੇ ਉਹ ਬੱਚੇ ਬੜੇ ਖੁਸ਼ ਸਨ। ਉਨੀ ਦੇਰ ਤੱਕ ਕਹਿੰਦੇ ਉਹਨਾਂ ਦੇ ਮਾਤਾ ਪਿਤਾ, ਭਾਵ ਕਿ ਤੋਤਾ ਮੈਣਾ ਵੀ ਦਰਖਤ ਤੇ ਆ ਗਏ। ਉਹਨਾਂ ਨੇ ਸਾਰੀ ਗੱਲਬਾਤ ਆਪਣੇ ਮਾਤਾ ਪਿਤਾ ਨੂੰ ਦੱਸੀ ਕਿ ਅੱਜ ਸਾਨੂੰ ਇੱਕ ਸੱਪ ਨੇ ਖਾ ਜਾਣਾ ਸੀ, ਪਰ ਇਸ ਬੰਦੇ ਨੇ ਸਾਨੂੰ ਬਚਾ ਲਿਆ। ਕਹਿੰਦੇ ਉਹ ਤੋਤਾ ਮੈਣਾ ਨੇ ਉਸ ਵਿਅਕਤੀ ਦਾ ਬੜਾ ਧੰਨਵਾਦ ਕੀਤਾ ਕਿ ਅਸੀਂ ਸਾਰੀ ਉਮਰ ਤੇਰੇ ਸ਼ੁਕਰਗੁਜ਼ਾਰ ਰਵਾਂਗੇ, ਤੂੰ ਸਾਡੇ ਬੱਚਿਆਂ ਦੀ ਜਾਨ ਬਚਾਈ ਆ। ਜੇ ਕਿਤੇ ਜ਼ਿੰਦਗੀ ਦੇ ਵਿੱਚ ਅਸੀਂ ਤੇਰੇ ਕੰਮ ਆ ਸਕੀਏ ਤਾਂ ਅਸੀਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਾਂਗੇ। ਕਹਿੰਦੇ ਇੱਦਾਂ ਗੱਲਾਂ ਕਰਦਿਆਂ ਕਰਦਿਆਂ ਤੋਤਾ ਮੈਣਾ ਨੇ ਉਹ ਬੰਦੇ ਨੂੰ ਪੁੱਛਿਆ ਕਿ ਭਾਈ ਤੁਸੀਂ ਇਸ ਜੰਗਲ ਦੇ ਵਿੱਚ ਕਿਵੇਂ ਆਏ ਅਤੇ ਕਿੱਥੇ ਜਾ ਰਹੇ ਹੋ? ਤਾਂ ਕਹਿੰਦੇ ਉਹ ਬੰਦੇ ਨੇ ਕਿਹਾ ਕਿ ਮੈਂ ਵੀ ਆਪਣੇ ਬੱਚਿਆਂ ਦੀ ਖਾਤਰ ਆਪਣੇ ਘਰ ਪਰਿਵਾਰ, ਆਪਣੇ ਬੱਚਿਆਂ ਨੂੰ ਛੱਡ ਕੇ ਬਾਹਰ ਦੇ ਨਗਰ ਦੇ ਵਿੱਚ ਕੰਮ ਦੀ ਤਲਾਸ਼ ਤੇ ਜਾ ਰਿਹਾ ਹਾਂ। ਆਪਣੀ ਸਾਰੀ ਕਹਾਣੀ ਦੱਸ ਦਿੱਤੀ ਕਿ ਮੇਰੇ ਪਿੰਡ ਵਿੱਚ ਮੈਨੂੰ ਕੋਈ ਵੀ ਚੰਗਾ ਕੰਮ ਨਹੀਂ ਮਿਲਦਾ, ਉਨੀ ਕੁ ਕਮਾਈ ਦੇ ਨਾਲ ਸਾਨੂੰ ਇੱਕ ਵਕਤ ਦੀ ਰੋਟੀ ਹੀ ਮਸਾਂ ਮਿਲਦੀ ਹੈ, ਇਸ ਕਰਕੇ ਮੈਨੂੰ ਆਪਣੇ ਬੱਚਿਆਂ ਦੀ ਖਾਤਰ ਬਾਹਰ ਦੇ ਨਗਰ ਦੇ ਵਿੱਚ ਜਾਣਾ ਪੈ ਰਿਹਾ ਹੈ। ਕਹਿੰਦੇ ਉਹ ਤੋਤਾ ਮੈਣਾ ਨੇ ਕਿਹਾ ਵੀ ਦੇਖ ਭਾਈ, ਤੂੰ ਸਾਡੇ ਬੱਚਿਆਂ ਦੀ ਜਾਨ ਬਚਾਈ ਆ, ਤੂੰ ਸਾਡੇ ਬੱਚਿਆਂ ਦਾ ਰੱਖਿਅਕ ਬਣ ਕੇ ਆਇਆ ਹੈ, ਅਸੀਂ ਤੇਰੇ ਅਹਿਸਾਨ ਮੰਨਦੇ ਹਾਂ ਅਤੇ ਤੂੰ ਆਪਣੇ ਬੱਚਿਆਂ ਦੀ ਖਾਤਰ ਬਾਹਰ ਦੇ ਨਗਰ ਦੇ ਵਿੱਚ ਕਮਾਈ ਕਰਨ ਦੇ ਲਈ ਜਾ ਰਿਹਾ ਹਾਂ। ਜੇਕਰ ਅਸੀਂ ਤੈਨੂੰ ਇੱਥੇ ਹੀ ਕੋਈ ਕੰਮ ਦੇ ਦਈਏ ਜਿਹਦੇ ਨਾਲ ਤੇਰੇ ਘਰ ਦੀ ਗਰੀਬੀ ਕੱਟੀ ਜਾਵੇ, ਤਾਂ ਕੀ ਤੂੰ ਇੱਥੇ ਕੰਮ ਕਰ ਸਕਦਾ ਹੈ? ਤਾਂ ਕਹਿੰਦੇ ਉਹ ਵਿਅਕਤੀ ਕਹਿਣ ਲੱਗਾ ਕਿ ਮੈਨੂੰ ਹੋਰ ਕੀ ਚਾਹੀਦਾ ਹੈ, ਜੇ ਮੈਨੂੰ ਇੱਥੇ ਹੀ ਕੰਮ ਮਿਲ ਜਾਵੇ ਤਾਂ ਮੈਂ ਜ਼ਰੂਰ ਬਾਹਰ ਜਾਣਾ ਹੈ। ਕਹਿੰਦੇ ਉਹ ਤੋਤਾ ਮੈਨਾ ਨੇ ਕਿਹਾ ਕਿ ਦੇਖ, ਅਸੀਂ ਕੋਈ ਆਮ ਤੋਤਾ ਮੈਨਾ ਨਹੀਂ ਆ, ਅਸੀਂ ਇੱਕ ਖਾਸ ਕਿਸਮ ਦੇ ਤੋਤਾ ਮੈਨਾ ਹਾਂ ਅਤੇ ਅਸੀਂ ਕੀਮਤੀ ਮੋਤੀ ਖਾਂਦੇ ਹਾਂ। ਇਸ ਕਰਕੇ ਸਾਨੂੰ ਪਤਾ ਏ ਕਿ ਕੀਮਤੀ ਮੋਤੀ ਕਿੱਥੇ ਆ। ਤੂੰ ਇੱਕ ਮਹੀਨਾ ਸਾਡੇ ਬੱਚਿਆਂ ਦੀ ਰਾਖੀ ਕਰ, ਇਹਨਾਂ ਦਾ ਰੱਖਿਅਕ ਬਣ ਕੇ ਇੱਥੇ ਰਹਿ। ਇੱਕ ਮਹੀਨੇ ਬਾਅਦ ਸਾਡੇ ਬੱਚੇ ਵੱਡੇ ਹੋ ਜਾਣਗੇ, ਉਡਾਰੀ ਭਰਨ ਦੇ ਯੋਗ ਹੋ ਜਾਣਗੇ, ਫਿਰ ਇਹ ਆਪਣੀ rakheaa ਆਪ ਕਰ ਲੈਣਗੇ। ਬਸ ਸਾਨੂੰ ਇੱਕ ਮਹੀਨਾ ਇਹਨਾਂ ਦੀ ਪਹਿਰੇਦਾਰੀ ਵਾਸਤੇ ਕੋਈ ਤੇਰੇ ਵਰਗਾ ਬਹਾਦਰ ਬੰਦਾ ਚਾਹੀਦਾ ਸੀ। ਜੇ ਤੂੰ ਇੱਥੇ ਨੌਕਰੀ ਕਰ ਲਵੇਂ ਤਾਂ ਅਸੀਂ ਤੈਨੂੰ ਬਦਲੇ ਦੇ ਵਿੱਚ ਬਹੁਤ ਕੀਮਤੀ ਮੋਤੀ ਦੇਵਾਂਗੇ, ਜਿਹਦੇ ਨਾਲ ਤੇਰੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਕਹਿੰਦੇ ਉਹ ਵਿਅਕਤੀ ਨੇ ਕਿਹਾ ਵੀ ਠੀਕ ਆ, ਮੈਂ ਤੁਹਾਡੇ ਬੱਚਿਆਂ ਦਾ ਰੱਖਿਅਕ ਬਣ ਕੇ ਇੱਥੇ ਨੌਕਰੀ ਕਰਾਂਗਾ। ਕਹਿੰਦੇ ਉਸ ਦਿਨ ਤੋਂ ਬਾਅਦ ਉਹਨੇ ਉਹ ਤੋਤਾ ਮੈਨਾ ਦੇ ਬੱਚਿਆਂ ਦੀ ਰਾਖੀ ਕਰਨੀ ਸ਼ੁਰੂ ਕਰ ਦਿੱਤੀ। ਕਹਿੰਦੇ ਉਹ ਬੱਚਿਆਂ ਦੇ ਵਿੱਚ ਇਹਦਾ ਬੜਾ ਹੀ ਮੋਹ ਪਿਆਰ ਪੈ ਗਿਆ, ਬੱਚੇ ਵੀ ਇਹਨੂੰ ਬੜਾ ਪਿਆਰ ਕਰਦੇ। ਪਤਾ ਹੀ ਨਹੀਂ ਲੱਗਿਆ ਕਿ ਇੱਕ ਮਹੀਨਾ ਕਦੋਂ ਬੀਤ ਗਿਆ। ਕਹਿੰਦੇ ਇੱਕ ਮਹੀਨੇ ਬਾਅਦ ਉਹ ਤੋਤਾ ਮੈਨਾ ਨੇ ਕਾਫੀ ਸਾਰੇ ਕੀਮਤੀ ਮੋਤੀ ਇਹਨੂੰ ਦਿੱਤੇ ਅਤੇ ਕਿਹਾ ਕਿ ਹੁਣ ਤੈਨੂੰ ਵੀ ਇੱਕ ਮਹੀਨਾ ਹੋ ਗਿਆ ਹੈ ਆਪਣੇ ਬੱਚਿਆਂ ਤੋਂ ਦੂਰ ਆਇਆ, ਜਾ ਇਹ ਕੀਮਤੀ ਮੋਤੀ ਆਪਣੇ ਘਰ ਲੈ ਜਾ, ਆਪਣੇ ਜਾ ਕੇ ਬੱਚਿਆਂ ਨੂੰ ਮਿਲ। ਇਹ ਕੀਮਤੀ ਮੋਤੀ ਵੇਚ ਕੇ ਤੈਨੂੰ ਬਹੁਤ ਸਾਰਾ ਪੈਸਾ ਮਿਲ ਜਾਵੇਗਾ। ਕਹਿੰਦੇ ਇਹ ਕੀਮਤੀ ਮੋਤੀ ਲੈ ਕੇ ਆਪਣੇ ਘਰ ਵਿੱਚ ਆ ਗਿਆ। ਬਾਜ਼ਾਰ ਦੇ ਵਿੱਚ ਜਦ ਇਹਨੇ ਉਹ ਕੀਮਤੀ ਮੋਤੀ ਵੇਚੇ ਤਾਂ ਸੱਚਮੁੱਚ ਇਹਦੀ ਗਰੀਬੀ ਕੱਟੀ ਗਈ, ਇਹਦੇ ਕੋਲ ਬਹੁਤ ਸਾਰਾ ਪੈਸਾ ਆ ਗਿਆ। ਇਹਨੇ ਪਹਿਲਾਂ ਵੱਡਾ ਘਰ ਬਣਾਇਆ, ਫਿਰ ਆਪਣਾ ਕੰਮ ਧੰਦਾ ਕਾਰੋਬਾਰ ਸ਼ੁਰੂ ਕੀਤਾ, ਜਿਹਦੇ ਨਾਲ ਇਹਦੇ ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗਾ। ਕਹਿੰਦੇ ਆਸ-ਪਾਸ ਦੇ ਲੋਕ ਦੇਖ ਕੇ ਬੜੇ ਹੈਰਾਨ ਸੀ ਕਿ ਇਹਨੂੰ ਇੱਕ ਦੋ ਮਹੀਨਿਆਂ ਦੇ ਵਿੱਚ ਕਿਹੜਾ ਖਜ਼ਾਨਾ ਮਿਲ ਗਿਆ ਜਿਹਦੇ ਨਾਲ ਇਹ ਇੰਨਾ ਅਮੀਰ ਹੋ ਗਿਆ। ਪਰ ਕਹਿੰਦੇ ਉਹਨੇ ਕਦੇ ਵੀ ਆਪਣੀ ਅਮੀਰੀ ਦਾ ਰਾਜ ਕਿਸੇ ਨੂੰ ਨਹੀਂ ਸੀ ਦੱਸਿਆ, ਸਿਰਫ ਆਪਣੇ ਘਰ ਦੇ ਵਿੱਚ ਗੱਲ ਕੀਤੀ ਸੀ ਆਪਣੀ ਪਤਨੀ ਦੇ ਨਾਲ। ਕਹਿੰਦੇ ਇਦਾਂ ਹੀ ਸਮਾਂ ਬੀਤਦਾ ਗਿਆ। ਕੁਝ ਕੁ ਦਿਨਾਂ ਬਾਅਦ ਉਸ ਨਗਰ ਦਾ ਰਾਜਾ ਬਹੁਤ ਜ਼ਿਆਦਾ ਬਿਮਾਰ ਪੈ ਗਿਆ। ਉਹ ਰਾਜੇ ਦਾ ਵੈਦ ਹਕੀਮਾਂ ਨੇ ਬੜਾ ਇਲਾਜ ਕੀਤਾ, ਪਰ ਰਾਜਾ ਠੀਕ ਨਹੀਂ ਸੀ ਹੋ ਰਿਹਾ। ਤਾਂ ਰਾਜੇ ਨੂੰ ਕਿਸੇ ਨੇ ਦੱਸਿਆ ਵੀ ਜੇਕਰ ਤੂੰ ਇੱਕ ਖਾਸ ਕਿਸਮ ਦੇ ਤੋਤਾ ਅਤੇ ਮੈਨਾ ਦੇ 1-2 ਮਹੀਨੇ ਦੇ ਬੱਚੇ ਦਾ ਮਾਸ ਖਾ ਲਵੇਂ ਤਾਂ ਫਿਰ ਤੂੰ ਠੀਕ ਹੋ ਸਕਦਾ ਹੈ, ਪਰ ਇਹ ਤੋਤਾ ਮੈਨਾ ਬਹੁਤ ਘੱਟ ਮਿਲਦੇ ਨੇ।
ਇਹ ਕੀਮਤੀ ਮੋਤੀ ਖਾਣ ਵਾਲੇ ਤੋਤਾ ਮੈਣਾ ਨੇ। ਕਹਿੰਦੇ ਰਾਜੇ ਨੇ ਨਗਰ ਦੇ ਵਿੱਚ ਐਲਾਨ ਕਰ ਦਿੱਤਾ ਕਿ ਜਿਹੜਾ ਵੀ ਇਹੋ ਜਿਹੇ ਖਾਸ ਤਰ੍ਹਾਂ ਦੇ ਤੋਤਾ ਮੈਣਾ ਦੇ ਬੱਚੇ ਮੈਨੂੰ ਲਿਆ ਕੇ ਦੇਵੇਗਾ, ਮੈਂ ਉਹਨੂੰ ਬਹੁਤ ਵੱਡਾ ਇਨਾਮ ਦੇਵਾਂਗਾ। ਕਹਿੰਦੇ ਜਦ ਇਸ ਬੰਦੇ ਤੱਕ ਗੱਲ ਪਹੁੰਚੀ ਜਿਹਨੇ ਉਹ ਤੋਤਾ ਮੈਣਾ ਦੇ ਬੱਚਿਆਂ ਦੀ ਨੌਕਰੀ ਕੀਤੀ ਸੀ, ਤਾਂ ਇਹਨੇ ਆਪਣੇ ਮਨ ਦੇ ਵਿੱਚ ਫੈਸਲਾ ਕਰ ਲਿਆ ਕਿ ਜੋ ਕੁਝ ਮਰਜ਼ੀ ਹੋ ਜਾਵੇ, ਇਹ ਗੱਲ ਬਾਹਰ ਨਹੀਂ ਜਾਣੀ ਚਾਹੀਦੀ, ਕਿਸੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ ਕਿ ਮੈਂ ਇਹੋ ਜਿਹੇ ਖਾਸ ਤੋਤਾ ਮੈਣਾ ਦੇ ਬੱਚਿਆਂ ਬਾਰੇ ਜਾਣਦਾ ਹਾਂ, ਕਿਉਂਕਿ ਮੈਂ ਤਾਂ ਉਹਨਾਂ ਬੱਚਿਆਂ ਦਾ ਰੱਖਿਅਕ ਹਾਂ, ਮੈਂ ਉਹਨਾਂ ਦੀ ਮੌਤ ਦਾ ਜ਼ਿੰਮੇਵਾਰ ਕਿੰਜ ਬਣ ਸਕਦਾ ਹਾਂ। ਭਾਵੇਂ ਮੈਨੂੰ ਜਿੰਨਾ ਮਰਜ਼ੀ ਵੱਡਾ ਲਾਲਚ ਦੇ ਦਿੱਤਾ ਜਾਵੇ, ਪਰ ਮੈਂ ਇਹ ਗੱਲ ਕਿਸੇ ਨੂੰ ਨਹੀਂ ਦੱਸਾਂਗਾ। ਕਹਿੰਦੇ ਉਹਨੇ ਤਾਂ ਆਪਣੇ ਜ਼ੁਬਾਨ ਦੇ ਉੱਤੇ ਤਾਲਾ ਲਾ ਲਿਆ, ਪਰ ਕਹਿੰਦੇ ਪਤਨੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਕਹਿੰਦੇ ਪਤਨੀ ਨੇ ਆਪਣੀਆਂ ਕਈ ਸਹੇਲੀਆਂ ਨੂੰ ਦੱਸਿਆ ਕਿ ਰਾਜੇ ਨੂੰ ਜਿਹੜੇ ਤੋਤਾ ਅਤੇ ਮੈਣਾ ਦੀ ਤਲਾਸ਼ ਹੈ ਨਾ, ਮੇਰੇ ਪਤੀ ਨੇ ਉਹਨਾਂ ਦੀ ਨੌਕਰੀ ਕੀਤੀ ਆ। ਪਤਨੀ ਨੂੰ ਨਹੀਂ ਸੀ ਪਤਾ ਕਿ ਜਾਣੇ ਅਣਜਾਣੇ ਦੇ ਵਿੱਚ ਉਹਨੇ ਕਿੰਨੀ ਵੱਡੀ ਮੁਸੀਬਤ ਆਪਣੇ ਗਲ ਪਾ ਲਈ। ਕਹਿੰਦੇ ਜਦੋਂ ਆਂਢ ਗੁਆਂਢ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਰਾਜੇ ਤੱਕ ਇਹ ਗੱਲ ਪਹੁੰਚਾ ਦਿੱਤੀ ਕਿ ਜਿਸ ਤੋਤਾ ਮੈਣਾ ਦੀ ਤਲਾਸ਼ ਦੇ ਵਿੱਚ ਤੁਸੀਂ ਹੋ, ਉਸ ਬਾਰੇ ਇਹ ਵਿਅਕਤੀ ਜਾਣਦਾ ਹੈ। ਕਹਿੰਦੇ ਰਾਜੇ ਦੇ ਸੈਨਿਕ ਉਸੇ ਹੀ ਰਾਤ ਆਏ, ਇਹ ਵਿਅਕਤੀ ਨੂੰ ਚੁੱਕ ਕੇ ਰਾਜੇ ਕੋਲ ਲੈ ਗਏ। ਰਾਜੇ ਨੇ ਕਿਹਾ ਕਿ ਸਾਨੂੰ ਤੋਤਾ ਮੈਣਾ ਦੇ ਬੱਚੇ ਚਾਹੀਦੇ ਆ, ਭਾਵੇਂ ਇੱਕ ਬੱਚਾ ਲਿਆ ਦੇ। ਪਰ ਕਹਿੰਦੇ ਇਹਨੇ ਸਾਫ਼ ਮਨਾ ਕਰ ਦਿੱਤਾ। ਰਾਜੇ ਨੇ ਬਹੁਤ ਲਾਲਚ ਦਿੱਤਾ, ਪਰ ਇਹ ਨਾ ਮੰਨਿਆ। ਫਿਰ ਰਾਜੇ ਨੇ ਇਹਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ, ਇਹ ਬੰਦਾ ਤਾਂ ਵੀ ਨਹੀਂ ਮੰਨਿਆ। ਫਿਰ ਰਾਜੇ ਨੇ ਇਹਦੇ ਪਰਿਵਾਰ ਨੂੰ, ਇਹਦੇ ਬੱਚਿਆਂ ਨੂੰ ਮਾਰਨ ਦੀ ਧਮਕੀ ਦਿੱਤੀ ਤਾਂ ਇਹਨੂੰ ਝੁਕਣਾ ਪਿਆ। ਇਹਨੇ ਕਿਹਾ ਵੀ ਠੀਕ ਆ, ਮੈਂ ਤੁਹਾਨੂੰ ਕੱਲ੍ਹ ਨੂੰ ਹੀ ਉਹ ਤੋਤਾ ਮੈਣਾ ਦੇ ਬੱਚੇ ਲਿਆ ਦੇਵਾਂਗਾ। ਕਹਿੰਦੇ ਰਾਜੇ ਨੇ ਆਪਣੇ ਸੈਨਿਕ ਨਾਲ ਭੇਜ ਦਿੱਤੇ ਕਿ ਜਾਓ ਪਤਾ ਕਰੋ ਉਹ ਤੋਤਾ ਮੈਣਾ ਕਿੱਥੇ ਰਹਿੰਦੇ ਆ, ਇਹਦੇ ਨਾਲ ਜਾ ਕੇ ਉਹ ਬੱਚੇ ਲੈ ਕੇ ਆਓ। ਕਹਿੰਦੇ ਜਦ ਇਹ ਜੰਗਲ ਦੇ ਵਿੱਚ ਉਹਨਾਂ ਬੱਚਿਆਂ ਨੂੰ ਲੈਣ ਦੇ ਲਈ ਗਿਆ ਤਾਂ ਉਹ ਬੱਚੇ ਦੂਰੋਂ ਦੇਖ ਕੇ ਬੜੇ ਖੁਸ਼ ਹੋਏ ਕਿ ਸਾਡਾ ਰੱਖਿਅਕ ਆ ਰਿਹਾ ਏ। ਪਰ ਕਹਿੰਦੇ ਉਹ ਤੋਤਾ ਅਤੇ ਮੈਣਾ ਕਹਿਣ ਲੱਗੇ, ਬੱਚਿਓ ਇੰਨੇ ਖੁਸ਼ ਨਾ ਹੋਵੋ, ਅੱਜ ਇਹ ਤੁਹਾਡਾ ਰੱਖਿਅਕ ਨਹੀਂ, ਤੁਹਾਡੇ ਜਾਨ ਦਾ ਵੈਰੀ ਬਣ ਕੇ ਆ ਰਿਹਾ ਏ। ਇਸ ਕਰਕੇ ਜਲਦੀ ਦੇ ਨਾਲ ਇੱਥੋਂ ਉੱਡ ਕੇ ਆਪਣੀ ਜਾਨ ਬਚਾ ਲਓ। ਪਰ ਉਹ ਬੱਚੇ ਕਹਿਣ ਲੱਗੇ, ਨਹੀਂ ਮਾਤਾ ਪਿਤਾ ਜੀ, ਇਸ ਵਿਅਕਤੀ ਨੇ ਸਾਡੀ ਜਾਨ ਬਚਾਈ ਆ, ਅਸੀਂ ਉਮਰ ਭਰ ਇਹਦੇ ਅਹਿਸਾਨਮੰਦ ਰਵਾਂਗੇ। ਇੱਕ ਦਿਨ ਇਹ ਸਾਡੇ ਕੰਮ ਆਇਆ ਸੀ, ਜੇਕਰ ਅੱਜ ਅਸੀਂ ਇਹਦੇ ਕੰਮ ਆ ਜਾਈਏ ਤਾਂ ਅਸੀਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਾਂਗੇ। ਕਹਿੰਦੇ ਇਹ ਵਿਅਕਤੀ ਨੇ ਆ ਕੇ ਆਪਣੀ ਸਾਰੀ ਮਜਬੂਰੀ ਉਹ ਤੋਤਾ ਮੈਣਾ ਨੂੰ ਅਤੇ ਉਹਦੇ ਬੱਚਿਆਂ ਨੂੰ ਦੱਸੀ, ਕਿਉਂਕਿ ਇਹ ਉਹਨਾਂ ਦੀ ਭਾਸ਼ਾ ਸਮਝਦਾ ਸੀ ਅਤੇ ਉਹਨਾਂ ਦੀ ਭਾਸ਼ਾ ਬੋਲਣੀ ਵੀ ਸਿੱਖ ਗਿਆ ਸੀ। ਕਹਿੰਦੇ ਇਹਨੇ ਸਾਰੀ ਗੱਲ ਸਮਝਾਈ ਕਿ ਮੇਰੇ ਬੱਚਿਆਂ ਦੀ, ਮੇਰੇ ਪਰਿਵਾਰ ਦੀ ਜਾਨ ਨੂੰ ਖਤਰਾ ਹੈ, ਮੈਂ ਇਸ ਕਰਕੇ ਤੁਹਾਨੂੰ ਲੈਣ ਆਇਆ ਹਾਂ।
ਕਹਿੰਦੇ ਉਹ ਤੋਤਾ ਅਤੇ ਮੈਨਾ ਦੇ ਬੱਚੇ ਬੜੇ ਸਮਝਦਾਰ ਸੀ। ਉਹਨਾਂ ਨੇ ਕਿਹਾ ਵੀ ਤੁਸੀਂ ਫਿਕਰ ਨਾ ਕਰੋ, ਤੁਸੀਂ ਇੱਕ ਵਾਰ ਸਾਨੂੰ ਇੱਥੋਂ ਲੈ ਜਾਓ, ਰਾਜੇ ਦੇ ਸਾਹਮਣੇ ਪੇਸ਼ ਕਰ ਦਿਓ, ਅੱਗੋਂ ਅਸੀਂ ਕੀ ਕਰਨਾ ਹੈ ਸਾਨੂੰ ਸਭ ਪਤਾ ਹੈ। ਉਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਸਾਰੀ ਗੱਲਬਾਤ ਇਸ ਬੰਦੇ ਨੂੰ ਸਮਝਾ ਦਿੱਤੀ। ਕਹਿੰਦੇ ਇਸ ਬੰਦੇ ਨੇ ਸੈਨਿਕਾਂ ਨੂੰ ਕਿਹਾ ਕਿ ਉਹ ਸਾਹਮਣੇ ਉਹ ਬੱਚੇ ਨੇ, ਇਹੀ ਰਾਜੇ ਦੀ ਜਾਨ ਬਚਾਉਣਗੇ। ਕਹਿੰਦੇ ਸੈਨਿਕਾਂ ਨੇ ਉਹਨਾਂ ਤੋਤੇ ਦੇ ਬੱਚਿਆਂ ਨੂੰ ਕੈਦ ਕਰ ਲਿਆ, ਪਿੰਜਰੇ ਦੇ ਵਿੱਚ ਪਾ ਕੇ ਰਾਜੇ ਕੋਲ ਲੈ ਗਏ। ਬੱਚੇ ਬੜੇ ਪਿਆਰੇ ਸਨ, ਪਰ ਹੁਣ ਰਾਜੇ ਨੂੰ ਤਾਂ ਆਪਣੀ ਜਾਨ ਪਿਆਰੀ ਸੀ। ਇਸ ਕਰਕੇ ਰਾਜੇ ਨੇ ਉਹ ਪਿੰਜਰਾ ਇੱਕ ਖਾਸ ਜਗ੍ਹਾ ਤੇ ਰਖਾ ਦਿੱਤਾ, ਕਿਉਂਕਿ ਅਗਲੇ ਹੀ ਦਿਨ ਇਹਨਾਂ ਨੂੰ ਮਾਰ ਕੇ ਇਹਨਾਂ ਦਾ ਮਾਸ ਖਾਣਾ ਸੀ। ਪਰ ਕਹਿੰਦੇ ਰਾਤ ਨੂੰ ਰਾਜੇ ਦਾ ਬੱਚਾ ਖੇਡਦਾ ਖੇਡਦਾ ਉਹ ਪਿੰਜਰੇ ਦੇ ਕੋਲ ਆਇਆ ਤਾਂ ਉਹ ਬੱਚਿਆਂ ਨੇ ਪਿਆਰੀਆਂ ਪਿਆਰੀਆਂ ਗੱਲਾਂ ਰਾਜੇ ਦੇ ਬੱਚੇ ਨਾਲ ਕਰਨੀਆਂ ਸ਼ੁਰੂ ਕੀਤੀਆਂ ਅਤੇ ਗੱਲਾਂ ਗੱਲਾਂ ਦੇ ਵਿੱਚ ਕਿਹਾ ਕਿ ਦੋਸਤ, ਸਾਡਾ ਇਹ ਪਿੰਜਰਾ ਖੋਲ੍ਹ ਦੇ, ਅਸੀਂ ਬਾਹਰ ਆ ਕੇ ਤੇਰੇ ਨਾਲ ਖੇਡਾਂਗੇ। ਕਹਿੰਦੇ ਜਿਉਂ ਹੀ ਰਾਜੇ ਦੇ ਪੁੱਤਰ ਨੇ ਉਹ ਪਿੰਜਰਾ ਖੋਲ੍ਹਿਆ, ਉਹ ਬੱਚੇ ਉਡਾਰੀ ਮਾਰ ਗਏ। ਕਹਿੰਦੇ ਹੁਣ ਜਦੋਂ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਰਾਜੇ ਨੇ ਆਪਣੇ ਪੁੱਤਰ ਨੂੰ ਬਹੁਤ ਡਾਂਟਿਆ ਅਤੇ ਸੈਨਿਕਾਂ ਨੂੰ ਫਿਰ ਤੋਂ ਉਹਨਾਂ ਬੱਚਿਆਂ ਦੀ ਤਲਾਸ਼ ਵਿੱਚ ਜੰਗਲ ਵਿੱਚ ਭੇਜ ਦਿੱਤਾ। ਪਰ ਕਹਿੰਦੇ ਹੁਣ ਉਹ ਦਰਖਤ ਦੇ ਉੱਤੇ ਨਾ ਹੀ ਤੋਤਾ ਮੈਨਾ ਸੀ ਅਤੇ ਨਾ ਹੀ ਉਹਨਾਂ ਦੇ ਬੱਚੇ, ਉਹ ਕਿਤੇ ਦੂਰ ਉੱਡ ਗਏ। ਉਹਨਾਂ ਨੇ ਇਹ ਸਾਰੀ ਗੱਲਬਾਤ ਪਹਿਲਾਂ ਹੀ ਉਸ ਵਿਅਕਤੀ ਨੂੰ ਸਮਝਾ ਦਿੱਤੀ ਸੀ। ਜਦ ਰਾਜੇ ਨੇ ਉਸ ਵਿਅਕਤੀ ਨੂੰ ਫਿਰ ਤੋਂ ਬੁਲਾਇਆ ਤਾਂ ਉਹ ਵਿਅਕਤੀ ਨੇ ਹੱਥ ਜੋੜ ਕੇ ਮਾਫੀ ਮੰਗ ਕੇ ਕਿਹਾ ਕਿ ਰਾਜਾ ਜੀ, ਹੁਣ ਮੈਂ ਕੁਝ ਨਹੀਂ ਕਰ ਸਕਦਾ, ਮੈਨੂੰ ਸਿਰਫ ਉਹਨਾਂ ਦੇ ਇਸ ਟਿਕਾਣੇ ਬਾਰੇ ਪਤਾ ਸੀ, ਮੈਂ ਤਾਂ ਇਮਾਨਦਾਰੀ ਦੇ ਨਾਲ ਉਹ ਬੱਚੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਸੀ, ਇਹ ਤੁਹਾਡੀ ਗਲਤੀ ਕਰਕੇ ਉੱਡੇ ਆ। ਕਹਿੰਦੇ ਇਸ ਕਰਕੇ ਰਾਜੇ ਨੇ ਉਹ ਵਿਅਕਤੀ ਦੀ ਜਾਨ ਨੂੰ ਬਖਸ਼ ਦਿੱਤਾ, ਕਿਉਂਕਿ ਉਹਨੂੰ ਪਤਾ ਸੀ ਕਿ ਗਲਤੀ ਮੇਰੇ ਬੱਚੇ ਤੋਂ ਹੋਈ ਆ। ਸੋ ਇਸ ਤਰ੍ਹਾਂ ਫ਼ਕੀਰ ਜੀ ਨੇ ਸਾਰੀ ਗੱਲਬਾਤ ਉਹ ਵਪਾਰੀ ਨੂੰ ਸਮਝਾਈ ਕਿ ਪੁੱਤਰ, ਕਈ ਵਾਰ ਨਾ ਆਪਾਂ ਜਾਣੇ ਅਣਜਾਣੇ ਦੇ ਵਿੱਚ ਕੁਝ ਆਪਣੀਆਂ ਐਸੀਆਂ ਗੱਲਾਂ ਦੂਜਿਆਂ ਦੇ ਨਾਲ ਸਾਂਝੀਆਂ ਕਰ ਬੈਠਦੇ ਹਾਂ ਜੋ ਸਾਡੇ ਲਈ ਮੁਸੀਬਤ ਬਣ ਜਾਂਦੀਆਂ ਨੇ। ਫ਼ਕੀਰ ਜੀ ਨੇ ਕਿਹਾ ਕਿ ਪੁੱਤਰ, ਕਦੇ ਵੀ ਆਪਣੇ ਪੈਸੇ ਬਾਰੇ ਕਿਸੇ ਦੇ ਨਾਲ ਗੱਲ ਨਾ ਕਰੋ ਕਿ ਸਾਡੇ ਘਰ ਦੇ ਵਿੱਚ ਕਿੰਨੀ ਕਮਾਈ ਆ ਰਹੀ ਆ ਜਾਂ ਅਸੀਂ ਉਹ ਕਮਾਈ ਕਰ ਕਿਸ ਤਰ੍ਹਾਂ ਰਹੇ ਹਾਂ। ਦੂਸਰੀ ਗੱਲ ਸਮਝਾਈ ਕਿ ਆਪਣੇ ਪਰਿਵਾਰ ਦੀਆਂ ਗੱਲਾਂ ਵੀ ਬਾਹਰ ਨਹੀਂ ਦੱਸਣੀਆਂ ਚਾਹੀਦੀਆਂ। ਭਾਵੇਂ ਤੁਹਾਡੇ ਪਰਿਵਾਰ ਦੇ ਵਿੱਚ ਬਹੁਤ ਏਕਾ ਹੈ, ਤੁਸੀਂ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਹੋ, ਤਾਂ ਵੀ ਬਾਹਰ ਜਾ ਕੇ ਲੋਕਾਂ ਨੂੰ ਨਾ ਦੱਸੋ, ਕਿਉਂਕਿ ਬਾਹਰ ਦੇ ਲੋਕਾਂ ਦਾ ਕੁਝ ਨਹੀਂ ਪਤਾ ਕੌਣ ਤੁਹਾਡਾ ਦੋਸਤ ਆ, ਕੌਣ ਤੁਹਾਡਾ ਦੁਸ਼ਮਣ ਆ, ਕੌਣ ਤੁਹਾਡੇ ਘਰ ਦੀ ਏਕਤਾ ਨੂੰ ਦੇਖ ਕੇ ਖੁਸ਼ ਹੁੰਦਾ ਹੈ ਅਤੇ ਕੌਣ ਤੁਹਾਡੇ ਘਰ ਦੀ ਏਕਤਾ ਨੂੰ ਭੰਗ ਕਰਨਾ ਚਾਹੁੰਦਾ ਹੋਵੇ। ਇਸ ਕਰਕੇ ਪਰਿਵਾਰ ਦੀ ਲੜਾਈ ਝਗੜੇ ਬਾਰੇ ਜਾਂ ਪਰਿਵਾਰ ਦੀਆਂ ਚੰਗੀਆਂ ਗੱਲਾਂ ਵੀ ਬਾਹਰ ਨਾ ਦੱਸੋ। ਤੇ ਉਸ ਤੋਂ ਬਾਅਦ ਨਾ ਹੀ ਕਦੇ ਆਪਣੀ ਕਿਸੇ ਕਮਜ਼ੋਰੀ ਬਾਰੇ ਕਿਸੇ ਨੂੰ ਦੱਸਣਾ ਚਾਹੀਦਾ ਹੈ, ਨਾ ਹੀ ਤਾਕਤ ਬਾਰੇ ਦੱਸਣਾ ਚਾਹੀਦਾ ਹੈ, ਕਿਉਂਕਿ ਜਦੋਂ ਕਿਸੇ ਨੂੰ ਸਾਡੀ ਕਮਜ਼ੋਰੀ ਬਾਰੇ ਪਤਾ ਲੱਗਦਾ ਹੈ ਨਾ, ਉਹ ਸਾਡਾ ਫਾਇਦਾ ਚੁੱਕ ਸਕਦਾ ਹੈ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਸੀ, ਪਰ ਇਸ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਸਾਨੂੰ ਵੀ ਇਹਦੇ ਤੇ ਗੌਰ ਕਰਨਾ ਚਾਹੀਦਾ ਹੈ। ਦੇ ਆਪਣੇ ਪਰਿਵਾਰ ਦੇ, ਆਪਣੇ ਕਾਰੋਬਾਰ ਦੇ ਰਾਜ ਸੋਚ ਸਮਝ ਕੇ ਹੀ ਦੂਜਿਆਂ ਦੇ ਨਾਲ ਸ਼ੇਅਰ ਕਰਨੇ ਚਾਹੀਦੇ ਆ। ਜੇ ਕਿਸੇ ਤੇ ਬਹੁਤ ਜ਼ਿਆਦਾ ਯਕੀਨ ਆ, ਉਹਦੇ ਨਾਲ ਹੀ ਗੱਲਬਾਤ ਕਰਨੀ ਚਾਹੀਦੀ ਆ, ਹਰ ਇੱਕ ਨੂੰ ਨਹੀਂ ਦੱਸਣਾ ਚਾਹੀਦਾ। ਸੋ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਇਹ ਜਾਣਕਾਰੀ ਚੰਗੀ ਲੱਗੀ ਆ, ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਅਤੇ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਅਤੇ ਵੀਡੀਓ ਦੇ ਵਿੱਚ ਜੋ ਵੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਨਾ, ਇਹ ਕਾਲਪਨਿਕ ਆ।